ਇਸ ਵੇਲੇ ਦੀ ਵੱਡੀ ਖਬਰ, ਨਕੋਦਰ ਦੇ ਵਿੱਚ ਐਸਐਸਪੀ ਦਿਹਾਤੀ ਜਲੰਧਰ ਸਰਦਾਰ HARVINDER SINGH VIRK ਹੁਣੇ ਹੁਣੇ ਨਕੋਦਰ ਦੇ ਮੇਨ ਬਾਈਪਾਸ ਦੇ ਵਿੱਚ ਲਗਾਇਆ ਗਿਆ ਉਹਨਾਂ ਵੱਲੋਂ ਹਾਈਟੈਕ ਨਾਕਾ। ਉਹਨਾਂ ਦੇ ਨਾਲ ਡੀਐਸਪੀ ਓਂਕਾਰ ਸਿੰਘ ਬਰਾੜ ਅਤੇ ਐਸਐਚਓ ਹਰਮਿੰਦਰ ਸਿੰਘ, ਉਹਨਾਂ ਵੱਲੋਂ ਸਪੈਸ਼ਲ ਨਾਕਾ ਲਗਾਇਆ ਗਿਆ, ਜਿੱਥੇ ਇੱਕ ਜਗਾੜੂ ਰੇਹੜੀ ਨੂੰ ਵੀ ਫੜਿਆ ਗਿਆ ਤੇ ਬਾਉਂਡ ਕੀਤਾ ਗਿਆ ਤੇ ਹੋਰ ਵੀ ਗੱਡੀਆਂ ਦੀ ਚੈਕਿੰਗ ਕੀਤੀ ਗਈ ਅਤੇ ਨਾਲ ਦੀ ਨਾਲ ਉਹਨਾਂ ਵੱਲੋਂ ਵਾਰਨਿੰਗ ਦਿੱਤੀ ਗਈ ਕਿ ਜਿਹੜੇ ਮਾੜੇ ਅਨਸਰ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। RB India TV News ਤੇ ਨਕੋਦਰ ਤੋਂ ਰਹਿਬਰ ਭਾਟੀਆ ਦੀ ਵਿਸ਼ੇਸ਼ ਖਬਰ।
ਅੱਜ ਜਿਹੜੀ ਹੈਗੀ ਹੈ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਸਪੈਸ਼ਲ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਤਹਿਤ ਅੱਜ ਅਸੀਂ ਈਵਨਿੰਗ ਦੇ ਵਿੱਚ ਨਾਈਟ ਡੋਮੀਨੇਸ਼ਨ ਦਾ ਜਿਹੜਾ ਪ੍ਰੋਗਰਾਮ ਸਾਡਾ ਸੀ ਉਹ ਸ਼ੁਰੂ ਕੀਤਾ, ਜਿਸ ਦੇ ਵਿੱਚ ਸਾਰੇ ਜਿਹੜੇ ਸਿਟੀਜ਼ ਹੈਗੇ, ਟਾਊਨਸ ਹੈਗੇ ਐਂਡ ਈਵਨ ਰੂਰਲ ਏਰੀਆ ਦੇ ਜਿਹੜੇ ਅਹ, ਪਿੰਡਾਂ ਨੂੰ ਸੜਕਾਂ ਜਾਂਦੀਆਂ ਹੈਗੀਆਂ ਤੇ ਸ਼ਹਿਰ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਅੱਜ ਕੀਤੀ ਗਈ ਹੈ। ਚੈਕਿੰਗ ਕਰ ਰਹੇ ਹਾਂ, ਜਿਹੜੇ ਸਸਪੈਕਟਡ ਕੋਈ ਵਹੀਕਲ ਹੋਵੇ ਜਾਂ ਸ਼ੱਕੀ ਪੁਰਸ਼ ਜਿਹੜੇ ਹੈਗੇ ਨੇ, ਉਹਨਾਂ ਦੀ ਚੈਕਿੰਗ ਵਾਸਤੇ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਅਭਿਆਨ ਅਸੀਂ ਸ਼ੁਰੂ ਕੀਤਾ।
ਸਰ, ਜਿੱਦਾਂ ਕਿ ਆਪਣੇ ਨਾ- ਰਾਤ ਨੂੰ ਜਿਹੜੇ ਏਟੀਐਮ ਬਾਰੇ ਆ ਲੁੱਟਾਂ ਖੋਹ ਹੋ ਰਹੀ ਹੈ ਹੁਣ, ਉਹਦੇ ਬਾਰੇ ਜਲੰਧਰ ਦਿਹਾਤ ਦੇ ਵਿੱਚ ਕੀ ਹੈ ਕਿ ਪੁਖਤਾ ਪ੍ਰਬੰਧ ਨੇ ਏਟੀਐਮ?
ਦੇਖੋ, ਸਾਡੀ ਜਿਹੜੀ ਪ੍ਰੀਵੈਂਸ਼ਨ ਆਫ ਕ੍ਰਾਈਮ ਦੇ ਵਿੱਚ ਸਾਰੀ ਜਿਹੜੀ ਹੈਗੀ ਆ ਪੈਟਰੋਲਿੰਗ ਹੁੰਦੀ ਹੈ, ਈਆਰਵੀ ਸਿਸਟਮ ਸਾਡਾ, ਐਮਰਜੈਂਸੀ ਰਿਸਪੌਂਸ ਵਹੀਕਲਸ ਸਾਡੇ ਡਿਪਿਊਟ ਕੀਤੇ ਹੈਗੇ ਆਪਣੇ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ ਜਿਹੜੇ ਚੌਵੀ ਵਹੀਕਲਸ ਜਿਹੜੇ ਹੈਗੇ ਨੇ ਈਆਰਵੀ ਸਿਸਟਮ ਹੈ। ਸਾਡੀ ਜਿਹੜੀ ਰਿਸਪੌਂਸ ਇਵੈਂਟ ਰਿਸਪੌਂਸ ਟਾਈਮ ਹੈ, ਉਹ ਵੀ ਜਿਹੜਾ ਹੈਗਾ ਸਾਡਾ ਦਸ ਕੁ ਮਿੰਟ ਦਾ, ਤੇ ਬਹੁਤ ਜ਼ਿਆਦਾ ਜਿਹੜੇ ਦੂਰ ਏਰੀਆ ਰੂਰਲ ਹੈਗੇ ਆ, ਉੱਥੇ ਪੰਦਰਾਂ ਕੁ ਮਿੰਟ ਦੇ ਵਿੱਚ ਸਾਡੀ ਜਿਹੜੀ ਹੈਗੀ ਆ ਉੱਥੇ ਪਹੁੰਚ ਜਾਂਦੇ ਹੈਗੇ ਆ ਸਾਡੇ ਜਿਹੜੇ ਈਆਰਵੀ ਸਿਸਟਮ ਨੇ। ਇਸ ਤੋਂ ਇਲਾਵਾ ਜਿਹੜੀ ਹੈਗੀ ਆ ਇੰਟੈਂਸਿਵ ਸਾਡੀ ਨਾਕਾਬੰਦੀ, ਚੈਕਿੰਗ ਤੇ ਪੈਟਰੋਲਿੰਗ ਜਿਹੜੀ ਹੈਗੀ ਆ, ਉਹ ਟਾਊਨਸ ਦੇ ਵਿੱਚ ਜਿਹੜੇ ਏਟੀਐਮ ਜਿੱਥੇ ਵੀ ਜਿਵੇਂ ਤੁਸੀਂ ਕਿਹਾ ਉਹਨਾਂ ਜਿੱਥੇ ਜਿੱਥੇ ਹੈਗੇ ਨੇ, ਉਹਨਾਂ ਦੀ ਸਪੈਸ਼ਲ ਨਿਗਰਾਨੀ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਹੈ।
ਅ, ਸਰ, ਨਕੋਦਰ ਦੇ ਵਿੱਚ ਅ, ਬਿਲਕੁਲ ਜਿਹੜਾ ਸਥਿਤੀ ਹੁਣ ਕੰਟਰੋਲ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਅ, ਚੋਰੀ ਜਾਂ ਕੋਈ ਕੁਛ ਨਾ ਕੁਛ ਇੰਸੀਡੈਂਟ ਹੋ ਰਿਹਾ, ਉਹਦੇ ਵਾਸਤੇ ਜਿਹੜੀ ਨਫਰੀ ਆ, ਅਸੀਂ ਹਰ ਵਾਰੀ ਕੁਐਸਚਨ ਕਰਦੇ ਆ ਸਰ, ਉਹਦਾ ਵੀ ਕੋਈ ਹੱਲ ਨਹੀਂ?
ਦੇਖੋ, ਜਿਹੜੀ ਨਫਰੀ ਹੈ, ਕੁਛ ਸਾਨੂੰ ਟ੍ਰੇਨਿੰਗ ਕਰਨ ਸਾਡੇ ਜਵਾਨ ਗਏ ਹੋਏ ਨੇ, ਸਾਨੂੰ ਉਹਨਾਂ ਦੇ ਵਿੱਚੋਂ ਕੋਈ ਸੌ ਦੇ ਕਰੀਬ ਜਵਾਨ ਜਿਹੜਾ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ ਰਿਪੋਰਟ ਕਰੇਗਾ। ਐਂਡ ਪਲੱਸ ਜਿਹੜਾ ਹੈਗਾ ਪਿੱਛੇ ਰਿਕਰੂਟਮੈਂਟ ਜਿਹੜੀ ਹੈਗੀ ਹੈ ਸਾਡੀ ਸੈਂਟਰਲਾਈਜ਼ਡ ਲੈਵਲ ਦੇ ਉੱਤੇ ਹੋਈ ਹੈ। ਉਹ ਸਾਡੇ ਜਿਹੜੇ ਹੈਗੇ ਨੇ ਹੈੱਡਕੁਆਰਟਰਸ ਦੇ ਉੱਪਰੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਹੈਗੀ ਹੈ ਰਿਕਰੂਟਮੈਂਟ ਪ੍ਰੋਪਰ ਕਰਕੇ ਇਹਦੀ ਜਿਹੜੀ ਨਫਰੀ ਦੀ ਘਾਟ ਨੂੰ ਪੂਰਾ ਕਰਨ ਸੰਬੰਧੀ ਜਿਹੜੀ ਹੈਗੀ ਟ੍ਰੇਨਿੰਗਸ ਜਿਹੜੇ ਹੈਗੇ ਨੇ ਉਹਨਾਂ ਨੂੰ ਭੇਜਿਆ ਜਾਏਗਾ। ਐਂਡ ਉਹ ਟ੍ਰੇਨਿੰਗ ਦੇ ਵਿੱਚ ਜਿਹੜੇ ਹੁਣ ਸਿਲੈਕਟ ਹੋਏ ਨੇ, ਹੁਣ ਵਾਲੇ ਬੈਚ ਹੋਏ ਨੇ, ਉਹ ਟ੍ਰੇਨਿੰਗ ਤੇ ਗਏ ਹੋਏ ਨੇ। ਤਾਂ ਨਫਰੀ ਜਿਹੜੀ ਹੈਗੀ ਹੈ, ਕਿਉਂਕਿ ਰਿਟਾਇਰਮੈਂਟ ਕਾਫੀ ਹੈਗੀ ਆ, ਹਰ ਮਹੀਨੇ ਜਿਹੜੇ ਸਾਡੇ ਕੁਝ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਸੇ ਤਰੀਕੇ ਨਾਲ ਜਿਹੜਾ ਹੈਗਾ ਸਾਡੀ ਅਸੀਂ ਨਵੇਂ ਭਰਤੀ ਵੀ ਕਰਦੇ ਰਹਿੰਦੇ ਹਾਂ।
ਸਰ, ਨਕੋਦਰ ਇੱਕ ਚੋਰੀ ਹੋਈ ਆ ਇੱਕ ਤਰੀਕ ਦੀ, ਅੱਜ ਪੰਜ ਦਿਨ ਹੋ ਗਏ ਕਿ ਨਾ ਹੀ ਉੱਥੇ ਕੋਈ ਮੁਲਾਜ਼ਮ ਹੈ। ਉਹਨਾਂ ਨੇ ਆਨਲਾਈਨ ਵੀ ਅਹ, ਸ਼ਿਕਾਇਤ ਕੀਤੀ ਔਰ ਅਹ, ਆ ਕੇ ਥਾਣੇ ਵਿੱਚ ਵੀ ਦੇ ਕੇ ਗਏ, ਪਰ ਮੁਲਾਜ਼ਮ ਕੋਈ ਨਾ ਜਾਂਦਾ। ਇਹ ਇੱਕ ਇੱਕ ਤਰ੍ਹਾਂ ਦਾ ਇੱਕ ਪੁਲਿਸ ਤੋਂ ਭਰੋਸਾ।
ਜਿਹੜਾ ਉਹ ਉੱਪਰ ਨਜ਼ਰ ਆਉਂਦਾ।
ਨਹੀਂ, ਜਿਹੜੀ ਕੋਈ ਇਸ ਤਰ੍ਹਾਂ ਦੀ ਕੋਈ ਚੋਰੀ ਦੀਆਂ ਵਾਰਦਾਤਾਂ ਹੈਗੀਆਂ ਨੇ, ਤੁਹਾਡੇ ਲੋਕਲ ਸਾਡੇ ਡੀਐਸਪੀ ਸਾਹਿਬ ਦੇ ਧਿਆਨ 'ਚ ਜਿਵੇਂ ਤੁਸੀਂ ਦੱਸਿਆ ਹੈ ਕਿ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਜੇ ਕੋਈ ਨੋਟਿਸ ਦੇ ਵਿੱਚ ਕਈ ਵਾਰ ਨਹੀਂ ਆਈ ਹੋਏਗੀ ਤਾਂ ਉਹ ਡਿਪਟੀ ਸਾਹਿਬ ਨੂੰ ਮੈਂ ਹਦਾਇਤ ਕਰ ਦੇਣਾ, ਤਾਂ ਉਹ ਪ੍ਰੋਪਰ ਕਾਰਵਾਈ ਹੋਏਗੀ। ਸਾਡਾ ਜਿਹੜੀ ਹੈਗੀ, ਦੇਖੋ, ਪੁਲਿਸ ਦੀ ਜਿਹੜੀ ਪ੍ਰਾਇਮਰੀ ਡਿਊਟੀ ਹੀ ਇਸ ਤਰ੍ਹਾਂ ਜਿਹੀਆਂ ਘਟਨਾਵਾਂ ਨੂੰ ਰੋਕਣਾ, ਅਗਰ ਕੋਈ ਕ੍ਰਾਈਮ ਆਉਂਦਾ ਤਾਂ ਉਹਨੂੰ ਡਿਟੈਕਟ ਕਰਨਾ ਹੁੰਦੀ ਹੈ। ਇਸ ਕਰਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਕਿ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਇੰਟੈਂਸ਼ਨਲੀ ਕਿਤੇ ਨਾ ਜਾਇਆ ਜਾਵੇ। ਕਈ ਵਾਰ ਜਿਹੜੀ ਹੈਗੀ ਰਿਪੋਰਟਿੰਗ ਨਾ ਹੋਣ ਦੀ ਵਜ੍ਹਾ ਨਾਲ ਭਾਵੇਂ ਰਹਿ ਜਾਵੇ।
ਸਰ, ਮੋਟਰਸਾਈਕਲਾਂ ਨੂੰ ਕਈ ਰੇਹੜੀਆਂ ਲਗਾ ਕੇ ਤੁਰੇ ਫਿਰਦੇ ਹੈਗੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ, ਪਰ ਫਿਰ ਵੀ ਨਹੀਂ ਬਾਜ਼ ਆ ਰਹੇ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਜਗਾੜੂ ਰੇਹੜੀਆਂ ਦਾ ਹੈਗਾ ਸੀ, ਤੁਹਾਡੇ ਸਾਹਮਣੇ ਹੁਣ ਵੀ ਇਹ ਨਾਕੇ ਦੇ ਉੱਤੇ ਇਹਨਾਂ ਨੇ ਬੌ- ਜਿਹੜੀ ਹੈਗੀ ਇਹਨਾਂ ਸਾਡੀ ਫੋਰਸ ਨੇ ਬਾਉਂਡ ਕੀਤਾ ਵੀ। ਇਸ ਤਰੀਕੇ ਨਾਲ ਅਸੀਂ ਰੋਜ਼ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਜਿਹੜੀ ਸਾਡੇ ਵੱਲੋਂ ਜਾਂ ਸਾਡੇ ਥਾਣੇ ਵੱਲੋਂ ਵੀ ਨਾਕਾਬੰਦੀ ਕੀਤੀ ਜਾਂਦੀ ਹੈ, ਉਹਦੇ ਵਿੱਚ ਵੀ ਜਿਹੜੇ ਮੋਡੀਫਾਈਡ ਕੋਈ ਵੀ ਵਹੀਕਲ ਹੋਵੇ ਜਿਹੜਾ ਇਲੀਗਲ ਤਰੀਕੇ ਨਾਲ ਮੋਡੀਫਾਈ ਕੀਤਾ ਹੋਇਆ, ਅਲਾਊਡ ਨਹੀਂ ਹੈਗਾ ਲੀਗਲੀ, ਤਾਂ ਉਹਨੂੰ ਅਸੀਂ ਰਾਉਂਡ ਅਪ ਕਰਦੇ ਹਾਂ, ਬਾਉਂਡ ਕਰਦੇ ਹਾਂ ਤੇ ਪ੍ਰੋਪਰ ਜਿਹੜੀ ਹੈਗੀ ਹੈ ਕਾਰਵਾਈ ਜਿਹੜੀ ਹੈਗੀ ਹੈ ਉਹਨਾਂ ਦੇ ਤਹਿਤ ਕੀਤੀ ਜਾਂਦੀ ਹੈ।
ਰਾਤ ਨੂੰ
ਸਰ, ਇੱਕ ਨਾ ਇੱਕ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਸਕ੍ਰੈਪ ਦਾ ਕੰਮ ਕਰਦੇ ਆ, ਉਹ ਸਪੀਕਰ ਲਗਾ ਕੇ, ਨਾ ਉਹਨਾਂ ਦੀ ਮੋਹਰ ਦੀ ਬਾਈਕ ਦਾ ਨੰਬਰ ਵੀ ਹੈ ਨਹੀਂਗਾ, ਪਰ ਉਹ ਸਕ੍ਰੈਪ ਦਾ ਕੰਮ ਕਰਦੇ ਤੇ ਪਤਾ ਨਹੀਂ ਹੈਗਾ ਕਿੱਥੋਂ ਆਉਂਦੇ ਕਿੱਥੋਂ ਨਹੀਂ।
ਉਹ ਵੀ ਅਸੀਂ ਜਿਹੜੇ ਇਸ ਤਰ੍ਹਾਂ ਦੇ ਹੈਗੇ ਨੇ ਸਾਰੇ ਕੋਈ ਮਿਸਕ੍ਰੀਐਂਟ ਜੇ ਕੋਈ ਬਾਹਰੋਂ ਆ ਕੇ ਇਸ ਤਰ੍ਹਾਂ ਦਾ ਕਰਦਾ ਹੈਗਾ ਸਕ੍ਰੈਪ ਦਾ, ਦੇਖੋ, ਬਿਜ਼ਨਸ ਕਰਨ ਦੇ ਉੱਤੇ ਕਿਸੇ ਨੂੰ ਕੋਈ ਰੋਕ ਨਹੀਂ ਹੈ, ਜੰਕ ਡੀਲਰ ਨੇ, ਹੋਰ ਨੇ, ਬਟ ਉਹਦੀ ਆੜ ਦੇ ਵਿੱਚ ਅਗਰ ਕੋਈ ਗਲਤ ਕੰਮ ਕਰਦਾ ਤਾਂ ਉਹ ਜਿਹੜਾ ਜ਼ਰੂਰ ਅਸੀਂ ਜਿਹੜੀ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ।
ਸਰ, ਨਕੋਦਰ ਦੇ ਵਿੱਚ ਕਾਫੀ ਚੌਂਕਾਂ ਦੇ ਵਿੱਚ ਜਿਹੜਾ ਸ਼ਰਾਬ ਦੇ ਠੇਕੇ ਆ, ਠੇਕਿਆਂ ਦੇ ਬਾਹਰ ਬਹਿ ਕੇ ਲੋਕੀ ਸ਼ਰਾਬ ਪੀਂਦੇ ਜਾਂ ਗੱਡੀਆਂ ਦੇ ਬੋਨਟ ਤੇ ਰੱਖ ਕੇ ਪੀਂਦੇ ਆ, ਜਿਵੇਂ ਕਿ ਇਹ ਰਾਤ ਦਾ ਮਾਹੌਲ ਜਿਹੜਾ ਖਰਾਬ ਕਰਦੇ ਆ ਕਈ ਵਾਰ।
ਜੇ ਕੋਈ ਤੁਹਾਡੇ ਨੋਟਿਸ 'ਚ ਵੀ ਇਸ ਤਰ੍ਹਾਂ ਦੀ ਆਉਂਦੀ ਹੈ, ਤੁਸੀਂ ਲੋਕਲ ਪੁਲਿਸ ਨੂੰ ਆਪਣੀ ਜਿਹੜੀ ਹੈਗੀ ਇਨਫੋਰਮੇਸ਼ਨ ਦਿਓ।
ਤੇ ਉਹਨਾਂ ਨੂੰ।
ਆਮ ਪਬਲਿਕ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਸੰਬੰਧੀ ਮੇਰੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਕੋਈ ਤੁਹਾਡੇ ਕੋਈ ਕੋਈ ਵੀ ਗੈਰ ਕਾਨੂੰਨੀ ਕੰਮ ਤੁਹਾਡੀ ਨਜ਼ਰ ਦੇ ਵਿੱਚ ਆਉਂਦਾ ਜਾਂ ਜਿ- ਜਿਹੜਾ ਸੁਸਾਇਟੀ ਦੇ ਉੱਤੇ ਪ੍ਰਭਾਵ ਕਰਨ ਵਾਲਾ ਇਸ ਤਰ੍ਹਾਂ ਦੀ ਕਿਸੇ ਦੀ ਕੋਈ ਹਰਕਤ ਹੁੰਦੀ ਹੈ, ਤਾਂ ਜ਼ਰੂਰ ਸਾਡੇ ਨੋਟਿਸ ਵਿੱਚ ਲਿਆਓ ਤਾਂ ਜਾਂ ਅਸੀਂ ਸਖਤ ਕਾਰਵਾਈ ਕਰੀਏ।
ਉਹ ਸੀਗੀ ਤਾਂ।
ਜੇ ਕਦੇ ਵੀ ਦੇਖ- ਦੇਖੋ, ਕਈ ਵਾਰ ਕੋਈ ਇਸ ਤਰ੍ਹਾਂ ਬੱਚੇ ਕੋਈ ਸ਼ਰਾਰਤੀ ਬੈਠੇ ਹੁੰਦੇ ਨੇ ਜਾਂ ਕੋਈ ਹੋਰ ਹੁੰਦਾ, ਸਾਡੇ ਜਦੋਂ ਸਾਡੇ ਨੋਟਿਸ 'ਚ ਆਉਂਦੀ, ਅਸੀਂ ਸਖਤ ਕਾਰਵਾਈ ਕਰਦੇ।